ਭਗਤ ਧਰੁਵ ਨੂੰ ਮਿਲਣ ਤੋਂ ਬਾਅਦ ਜਦੋਂ Guru Nanak Dev ਜੀ ਵਾਪਸ ਆ ਰਹੇ ਸਨ ਤਾਂ bhai ਮਰਦਾਨੇ ਨੇ Guru Nanak Dev ਜੀ ਨੂੰ ਪੁੱਛਿਆ, ਧਰੁਵ ਦਾ ਆਸਨ ਕਿੰਨਾ ਕੁ ਉੱਚਾ ਹੈ? guru ਜੀ ਨੇ ਕਿਹਾ, 39 ਲੱਖ ਯੋਜਨ ਉੱਚਾ ਹੈ। ਫਿਰ bhai ਮਰਦਾਨੇ ਨੇ ਪੁੱਛਿਆ, ਧਰੁਵ ਮੰਡਲ ਤੋਂ ਉੱਪਰ ਤੁਸੀਂ ਕਿੰਨੀ ਕੁ ਦੂਰ ਉੱਚੇ ਗਏ ਸੀ? ਤਦ guru ਜੀ ਨੇ ਕਿਹਾ, ਮਰਦਾਨਿਆ, ਉਸ ਦੀ ਗਿਣਤੀ ਨਹੀਂ ਹੋ ਸਕਦੀ। ਜਿਤਨੀ ਸ਼ਕਤੀ ਅਕਾਲ ਪੁਰਖ ਕਿਸੇ ਨੂੰ ਦਿੰਦਾ ਹੈ, ਉਹ ਓਨਾ ਹੀ ਕਹਿੰਦਾ ਹੈ, ਪਰੰਤੂ ਅੰਤ ਕੋਈ ਨਹੀਂ ਪਾ ਸਕਦਾ। bhai ਮਰਦਾਨੇ ਨੇ guru ਜੀ ਦੀ ਗੱਲ ਸੁਣ ਕੇ ਕਿਹਾ, guru ਜੀ, ਤੁਹਾਡੀਆਂ ਤੁਸੀਂ ਹੀ ਜਾਣੋ। bhai ਮਰਦਾਨੇ ਨੇ ਕਿਹਾ, ਹੁਣ ਅਸੀਂ ਹੇਠਾਂ ਧਰਤੀ ਵੱਲ ਜਾ ਰਹੇ ਹਾਂ, ਕਿਰਪਾ ਕਰਕੇ ਸਾਨੂੰ ਦੱਸੋ ਕਿ ਰਸਤੇ ਵਿੱਚ ਸਾਨੂੰ ਕਿਹੜਾ ਦੇਸ਼ ਆਏਗਾ। guru ਜੀ ਨੇ ਦੱਸਿਆ, ਪਹਿਲਾਂ ਸੂਰਤ ਬੰਦਰ ਆਊਗੀ, ਫਿਰ ਛੇਤੀ ਹੀ ਮਛਲੀ ਬੰਦਰ ਪਹੁੰਚ ਜਾਵਾਂਗੇ। ਉਹਨਾਂ ਸਥਾਨਾਂ ਤੋਂ ਹੁੰਦੇ ਹੋਏ guru ਜੀ ਇੱਥੋਂ ਚੱਲ ਕੇ ਬੜੀ ਛੇਤੀ ਉਲਕਾ ਪਰਬਤ ਤੇ ਪਹੁੰਚ ਗਏ। ਫਿਰ bhai ਮਰਦਾਨੇ ਨੇ ਪੁੱਛਿਆ, guru ਜੀ, ਅੱਗੇ ਕਿਹੜਾ ਦੇਸ਼ ਆਏਗਾ? ਫਿਰ ਆਪਣੇ ਪੰਜਾਬ ਦੇਸ਼ ਕਿੰਨੇ ਕੁ ਦਿਨਾਂ ਤੱਕ ਪਹੁੰਚਾਂਗੇ? guru ਜੀ ਨੇ ਕਿਹਾ, ਇਸ ਤੋਂ ਅੱਗੇ ਬੰਦਰ ਘਾਟ ਹੈ, ਉਸ ਤੋਂ ਅੱਗੇ ਲਾਹਰ ਬੰਦਰ ਆਵੇਗੀ, ਫਿਰ ਆਪਣਾ ਦੇਸ਼ ਆਏਗਾ। ਇਹ ਸੁਣ ਕੇ bhai ਮਰਦਾਨੇ ਨੇ ਕਿਹਾ, guru ਜੀ, ਸਾਡਾ ਘਰ ਕਿੰਨੀ ਦੂਰ ਹੈ? guru ਜੀ ਹੱਸ ਕੇ ਬੋਲੇ, ਹੁਣ ਤੈਨੂੰ ਘਰ ਯਾਦ ਆ ਰਿਹਾ ਹੈ। ਜੇ ਤੈਨੂੰ ਘਰ ਦੇ ਪਰਿਵਾਰ ਨੂੰ ਮਿਲਣ ਦੀ ਇੱਛਾ ਹੈ ਤਾਂ ਛੇਤੀ ਹੀ ਤੈਨੂੰ ਘਰ ਪਹੁੰਚਾ ਦਿਆਂਗੇ। ਫਿਰ bhai ਮਰਦਾਨੇ ਨੇ ਪੁੱਛਿਆ, guru ਜੀ, ਤੁਸੀਂ ਆਪਣੇ ਘਰ ਜਾਓਗੇ ਕਿ ਨਹੀਂ? ਤੁਹਾਨੂੰ ਵੀ ਮਾਤਾ ਪਿਤਾ ਤੇ ਪਰਿਵਾਰ ਯਾਦ ਕਰਦਾ ਹੋਏਗਾ। guru ਜੀ ਨੇ ਕਿਹਾ, ਮਰਦਾਨਿਆ, ਸਾਨੂੰ ਜੇ ਕਰਤਾਰ ਘਰ ਲੈ ਜਾਏਗਾ ਤਾਂ ਚਲੇ ਜਾਵਾਂਗੇ, ਪਰ ਜੇ ਤੂੰ ਛੇਤੀ ਆਪਣੇ ਘਰ ਜਾਣਾ ਚਾਹਵੇਂ ਤਾਂ ਤੈਨੂੰ ਬੜੀ ਛੇਤੀ ਹੀ ਪਹੁੰਚਾ ਦਿਆਂਗੇ। bhai ਮਰਦਾਨੇ ਨੇ ਕਿਹਾ, ਮਹਾਰਾਜ ਜੀ, ਮੈਂ ਇਕੱਲੇ ਨਹੀਂ ਜਾਣਾ, ਤੁਹਾਡੇ ਨਾਲ ਹੀ ਜਾਵਾਂਗਾ। ਹੁਣ ਕਿਰਪਾ ਕਰਕੇ ਮੈਨੂੰ ਤੁਸੀਂ 9 ਖੰਡ ਤੇ ਜੰਬੂ ਦੀਪ ਦਿਖਾਓ। guru ਜੀ ਨੇ ਕਿਹਾ, ਚੱਲ 9 ਖੰਡ ਦੇਖ ਕੇ ਉਹਨਾਂ ਦੀ ਮਨ ਭਾਉਂਦੀ ਸੈਰ ਕਰ ਲਈਏ। ਇਹ ਆਖ ਕੇ bhai ਬਾਲਾ ਜੀ ਤੇ bhai ਮਰਦਾਨਾ ਜੀ ਨੂੰ guru ਜੀ ਇਲਾਬਰਤ ਖੰਡ ਵਿੱਚ ਲੈ ਗਏ। ਇਸ ਦੀਪ ਵਿੱਚ ਇੱਕ ਸ਼ੇਰਾਂ ਦੇ ਗੜ੍ਹ ਵਿੱਚ guru ਜੀ ਜਾ ਕੇ ਬੈਠ ਗਏ। ਉੱਥੇ ਬੈਠ ਕੇ guru ਜੀ ਨੇ bhai ਮਰਦਾਨੇ ਨੂੰ ਕਿਹਾ, ਇੱਕ ਸ਼ਬਦ ਪੜ੍ਹੋ। ਜਦ bhai ਮਰਦਾਨੇ ਨੇ ਉੱਚੀ ਸੁਰ ਨਾਲ ਸ਼ਬਦ ਪੜ੍ਹਿਆ ਤਾਂ ਸੁਣ ਕੇ ਸਾਰੇ ਸ਼ੇਰਾਂ ਦੇ ਮਨ ਨਿਰਮਲ ਹੋ ਗਏ। ਉਹਨਾਂ ਨੇ ਆ ਕੇ guru ਜੀ ਨੂੰ ਨਮਸਕਾਰ ਕੀਤੀ ਤੇ ਪਾਸ ਬੈਠ ਗਏ। ਫਿਰ guru ਜੀ ਨੇ ਪੁੱਛਿਆ, ਤੁਸੀਂ ਕੌਣ ਹੋ ਤੇ ਕਿਸ ਤਰ੍ਹਾਂ ਆਏ ਹੋ? guru ਜੀ ਦੇ ਦਰਸ਼ਨ ਕਰਕੇ ਸ਼ੇਰਾਂ ਨੂੰ ਬੋਲਣ ਦੀ ਸ਼ਕਤੀ ਮਿਲ ਗਈ। ਉਹਨਾਂ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਸਾਡੀ ਤਾਮਸੀ ਜੂਨ ਹੈ।
ਜੋ ਪਿਛਲੇ ਪਾਪਾਂ ਦੇ ਕਾਰਨ ਪਾਈ ਹੈ। ਅਸੀਂ ਇਸ ਬਨ ਵਿੱਚ 100 ਯੋਜਨ ਤੱਕ ਕੋਈ ਵੀ ਪਸ਼ੂ ਨਹੀਂ ਰਹਿਣ ਦਿੱਤਾ, ਸਭ ਅਸੀਂ ਮਾਰ ਕੇ ਖਾ ਲਏ ਹਨ। ਹੁਣ ਸਾਡੇ ਵਿੱਚੋਂ ਜਿਹੜਾ ਵੀ ਕੁਝ ਢਿੱਲਾ ਹੋ ਜਾਏ ਜਾਂ ਊਂਘ ਲੈਣ ਲੱਗ ਪਏ, ਅਸੀਂ ਉਸ ਨੂੰ ਹੀ ਮਾਰ ਕੇ ਖਾ ਜਾਂਦੇ ਹਾਂ। ਇਸ ਵਾਸਤੇ ਅਸੀਂ ਸਦਾ ਹੀ ਡਰਦੇ ਮਾਰੇ ਜਾਗਦੇ ਰਹਿੰਦੇ ਹਾਂ। ਉਹਨਾਂ ਦੀ ਗੱਲ ਸੁਣ ਕੇ guru ਜੀ ਨੇ ਕਿਹਾ, ਹੁਣ ਤੁਹਾਡੀ ਸਾਰਿਆਂ ਦੀ ਇਹ ਜੂਨ ਛੁੱਟ ਜਾਏਗੀ, ਮਨੁੱਖਾ ਜਨਮ ਪ੍ਰਾਪਤ ਕਰੋਗੇ। ਫਿਰ ਜਦ ਤੁਸੀਂ ਸ਼ਬਦ ਦਾ ਅਭਿਆਸ ਕਰੋਗੇ ਤਾਂ ਤੁਸੀਂ ਮੁਕਤੀ ਪਾਓਗੇ। ਇਸ ਤਰ੍ਹਾਂ ਬਚਨ ਕਰਕੇ guru ਜੀ ਅੱਗੇ ਚੱਲ ਕੇ ਇੱਕ ਨਗਰ ਦੇ ਬਾਹਰ ਜਾ ਕੇ ਬੈਠ ਗਏ। ਇਸ ਨਗਰ ਦੇ ਵਾਸੀਆਂ ਨੇ ਪੁੱਛਿਆ, ਮਹਾਰਾਜ, ਤੁਸੀਂ ਸ਼ੇਰਾਂ ਤੋਂ ਬਚ ਕੇ ਕਿਸ ਤਰ੍ਹਾਂ ਆ ਗਏ? ਉਹਨਾਂ ਨੇ ਤਾਂ 100-100 ਯੋਜਨ ਵਿੱਚ ਕੋਈ ਵੀ ਪਸ਼ੂ ਜਿਉਂਦਾ ਨਹੀਂ ਛੱਡਿਆ। ਇਸੇ ਕਰਕੇ ਅਸੀਂ ਉਹਨਾਂ ਦੇ ਡਰ ਕਰਕੇ ਪਹਾੜਾਂ ਦੀਆਂ ਚੋਟੀਆਂ ਉੱਤੇ ਘਰ ਬਣਾ ਕੇ ਵਾਸਾ ਕੀਤਾ ਹੋਇਆ ਹੈ ਤੇ ਫੇਰ ਵੀ ਜਾਗਦੇ ਰਹਿੰਦੇ ਹਾਂ ਤੇ ਤੋਪਾਂ ਤਿਆਰ ਰੱਖਦੇ ਹਾਂ। ਜਦ ਉਹ ਸਾਡੇ ਵੱਲ ਆਉਂਦੇ ਹਨ ਤਾਂ ਅਸੀਂ ਤੋਪਾਂ ਦੇ ਗੋਲੇ ਮਾਰ ਕੇ ਪਿੱਛੇ ਨੂੰ ਮੋੜ ਦਿੰਦੇ ਹਾਂ। guru ਜੀ ਨੇ ਕਿਹਾ, ਅਸੀਂ ਉਹਨਾਂ ਦੇ ਪਾਸ ਗਏ ਸੀ, ਹੁਣ ਉਹ ਜੀਵ ਘਾਤ ਕਰਨ ਤੋਂ ਹਟ ਗਏ ਹਨ ਤੇ ਸਾਡਾ ਉਪਦੇਸ਼ ਲੈ ਕੇ ਸਿੱਖ ਬਣ ਗਏ ਹਨ। guru ਜੀ ਦਾ ਇਹ ਬਚਨ ਸੁਣ ਕੇ ਨਗਰਵਾਸੀ guru ਜੀ ਤੋਂ ਚਰਨ ਪੋਹਲ ਲੈ ਕੇ guru ਜੀ ਦੇ ਸਿੱਖ ਬਣ ਗਏ। ਕੁਝ ਦਿਨ ਇੱਥੇ ਵਿਸ਼ਰਾਮ ਕਰਕੇ guru ਜੀ ਹਿਰਨਖੰਡ ਚਲੇ ਗਏ। ਇੱਥੇ ਸਾਰੀ ਧਰਤੀ ਸੋਨੇ ਦੀ ਸੀ। ਇੱਥੋਂ ਦੇ ਵਾਸੀ ਸਦਾ ਜਵਾਨ ਰਹਿੰਦੇ ਸਨ। ਜਦ ਕਿਸੇ ਨੇ ਮਰਨਾ ਹੁੰਦਾ ਤਾਂ ਪਹਾੜੀ ਦੀ ਚੋਟੀ ਉੱਤੇ ਜਾ ਕੇ ਸਮਾਧੀ ਲਾ ਕੇ ਬ੍ਰਹਮ ਰੰਧਰ ਨੂੰ ਪਾੜ ਕੇ ਆਪਣੇ ਪ੍ਰਾਣ ਤਿਆਗ ਦਿੰਦੇ ਸਨ। guru ਜੀ ਦਾ ਆਉਣਾ ਸੁਣ ਕੇ ਬਹੁਤ ਸਾਰੇ ਆ ਕੇ ਇਕੱਠੇ ਹੋਏ। ਜਦ guru ਜੀ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡਾ guru ਕੌਣ ਹੈ, ਤਾਂ ਉਹਨਾਂ ਨੇ ਕਿਹਾ, ਸਾਡਾ guru ਗੋਰਖ ਹੈ। ਆਪਣੇ guru ਦੇ ਉਪਦੇਸ਼ ਅਨੁਸਾਰ ਅਸੀਂ ਸਦਾ ਹੀ ਯੋਗ ਸਾਧਨਾ ਕਰਦੇ ਹਾਂ, ਪਰ ਸਾਡੇ ਮਨ ਨੂੰ ਸ਼ਾਂਤੀ ਨਹੀਂ ਆਉਂਦੀ। ਆਪ ਕਿਰਪਾ ਕਰਕੇ ਮਨ ਨੂੰ ਸ਼ਾਂਤੀ ਵਾਸਤੇ ਕੋਈ ਉਪਾਅ ਦੱਸੋ। guru ਜੀ ਨੇ ਕਿਹਾ, ਸਤਨਾਮ ਦਾ simran ਇੱਕ ਧਿਆਨ ਹੋ ਕੇ ਕਰਿਆ ਕਰੋ, ਹਉਮੈ ਦਾ ਤਿਆਗ ਕਰੋ, ਜਗਤ ਨੂੰ ਨਾਸ਼ਵੰਤ ਨਿਸ਼ਚੈ ਕਰੋ ਤੇ ਆਤਮਾ ਨੂੰ ਸਰਵ ਵਿਆਪਕ ਸਮਝੋ। ਇਹ ਉਪਦੇਸ਼ ਕਮਾਓਗੇ ਤਾਂ ਤੁਹਾਡੇ ਮਨ ਨੂੰ ਸਦਾ ਹੀ ਸ਼ਾਂਤੀ ਮਿਲੇਗੀ। guru ਜੀ ਦੇ ਇਹ ਬਚਨ ਸੁਣ ਕੇ ਸਾਰੇ ਲੋਕ ਅਭਿਆਸ ਕਰਨ ਲੱਗ ਪਏ ਤੇ guru ਜੀ ਕੁਝ ਦੇਰ ਵਿਸ਼ਰਾਮ ਕਰਕੇ ਕਿਮਪੁਰ ਖੰਡ ਵਿੱਚ ਜਾ ਪਹੁੰਚੇ। ਇੱਥੋਂ ਦਾ ਰਾਜਾ ਧਰਮਚੰਦ ਬੜਾ sant ਦੇਵੀ ਸੀ। ਉਸਨੇ ਆ ਕੇ guru ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਪੁੱਛਿਆ, ਮਹਾਰਾਜ ਜੀ, ਕੋਈ ਸੇਵਾ ਦੱਸੋ।
guru ਜੀ ਨੇ ਰਾਜੇ ਦੀ ਸ਼ਰਧਾ ਪਰਖਣ ਵਾਸਤੇ ਭਾਈ ਬਾਲਾ ਜੀ ਨੂੰ ਸ਼ੇਰ ਦਾ ਰੂਪ ਬਣਾ ਦਿੱਤਾ ਤੇ ਰਾਜੇ ਨੂੰ ਕਿਹਾ, ਹੇ ਰਾਜਨ, ਜੇ ਤੂੰ ਸਾਡੀ ਸੇਵਾ ਕਰਨੀ ਹੈ ਤਾਂ ਪਹਿਲਾਂ ਸਾਡੇ ਸ਼ੇਰ ਨੂੰ ਖਾਣਾ ਦਿਓ। ਇਹ ਰਾਜਪੁੱਤਰ ਦੇ ਮਾਸ ਤੋਂ ਬਿਨਾਂ ਹੋਰ ਕਿਸੇ ਦਾ ਮਾਸ ਨਹੀਂ ਖਾਂਦਾ। ਇਹ ਬਚਨ ਸੁਣ ਕੇ ਰਾਜੇ ਨੇ ਕਿਹਾ, ਮਹਾਰਾਜ, ਮੇਰਾ ਇੱਕ ਪੁੱਤਰ ਹੈ, ਜੇਕਰ ਹੁਕਮ ਕਰੋ ਤਦ ਉਸ ਨੂੰ ਲੈ ਕੇ ਆਵਾਂ। ਤਦ guru ਜੀ ਦੀ ਆਗਿਆ ਲੈ ਕੇ ਰਾਜੇ ਨੇ ਆਪਣੇ ਪੁੱਤਰ ਨੂੰ ਲਿਆ ਕੇ ਸ਼ੇਰ ਦੇ ਅੱਗੇ ਖੜਾ ਕਰ ਦਿੱਤਾ। ਰਾਜੇ ਦਾ ਇਹ ਨਿਸ਼ਚਾ ਪ੍ਰੇਮ ਵੇਖ ਕੇ guru ਜੀ ਨੇ ਕਿਹਾ, ਰਾਜਾ, ਤੂੰ ਧੰਨ ਹੈ ਜਿਸ ਦਾ ਮਨ ਸੰਤ ਸੇਵਾ ਵਿੱਚ ਰੰਗਿਆ ਹੋਇਆ ਹੈ। ਹੁਣ ਤੂੰ ਸਤਨਾਮ ਦਾ jaap ਕਰਿਆ ਕਰ ਤੇ ਸਤਸੰਗ ਵਿੱਚ ਪ੍ਰੇਮ ਰੱਖਿਆ ਕਰ। ਤੈਨੂੰ ਹਰ ਪ੍ਰਕਾਰ ਦੇ ਸੁੱਖਾਂ ਦੀ ਪ੍ਰਾਪਤੀ ਤੇ ਅੰਤ ਸਮੇਂ ਗਤੀ ਪ੍ਰਾਪਤ ਹੋਏਗੀ। ਕੁਝ ਦਿਨ guru ਜੀ ਇੱਥੇ ਠਹਿਰ ਕੇ ਹਰ ਵਰਖ ਖੰਡ ਵਿੱਚ ਚਲੇ ਗਏ। ਜਦ ਉੱਥੇ ਦੇ ਰਾਜੇ ਨੂੰ ਪਤਾ ਲੱਗਾ ਤਾਂ ਉਹ guru ਜੀ ਦੇ ਦਰਸ਼ਨਾਂ ਵਾਸਤੇ ਆਇਆ। ਉਸਨੇ guru ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ ਤੇ ਅਧੀਨ ਹੋ ਕੇ ਬੈਠ ਗਿਆ। guru ਜੀ ਨੇ ਉਸ ਦੀ ਸ਼ਰਧਾ ਤੇ ਪ੍ਰੇਮ ਦੇਖ ਕੇ ਆਖਿਆ, ਰਾਜਨ, ਜਿਸ ਪਦਾਰਥ ਦੀ ਤੈਨੂੰ ਲੋੜ ਹੋਵੇ ਉਹ ਮੰਗ ਲੈ। ਇਹ ਬਚਨ ਸੁਣ ਕੇ ਰਾਜੇ ਨੇ ਬੇਨਤੀ ਕੀਤੀ, ਮਹਾਰਾਜ, ਮੇਰੇ ਘਰ ਸੰਤਾਨ ਨਹੀਂ ਹੈ, ਮੈਂ ਬੜੇ ਉਪਾਅ ਕੀਤੇ ਹਨ ਪਰ ਕੋਈ ਸਫਲਤਾ ਨਹੀਂ ਹੋਈ। ਆਪ ਕਿਰਪਾ ਕਰਕੇ ਮੇਰੇ ਘਰ ਸੰਤਾਨ ਬਖਸ਼ੋ, ਫਿਰ ਮੈਂ ਤੁਹਾਡਾ ਉਪਦੇਸ਼ ਲੈ ਕੇ ਸਿੱਖੀ ਧਾਰਨ ਕਰਾਂਗਾ। ਰਾਜੇ ਦੀ ਇਹ ਬੇਨਤੀ ਸੁਣ ਕੇ guru ਜੀ ਨੇ ਉਸ ਨੂੰ ਲੌਂਗ ਦਿੱਤੇ ਤੇ ਇੱਕ ਇਲਾਇਚੀ ਦੇ ਕੇ ਆਖਿਆ ਕਿ ਇਹ ਆਪਣੀ ਰਾਣੀ ਨੂੰ ਖਵਾ ਦੀਂ, ਤੁਹਾਡੇ ਘਰ ਸੰਤਾਨ ਹੋ ਜਾਏਗੀ। ਤੂੰ ਸਤਨਾਮ ਦਾ simran ਤੇ ਸਤਸੰਗ ਕਰਿਆ ਕਰ। ਕੁਝ ਦਿਨ ਇੱਥੇ dera ਕਰਕੇ guru ਜੀ ਕੁਰਖੰਡ ਆ ਗਏ। ਇਸ ਖੰਡ ਦੇ ਲੋਕਾਂ ਦਾ ਇਹ ਵਿਹਾਰ ਸੀ ਕਿ ਜਦ ਕਿਸੇ ਦੇ ਘਰ ਪੁੱਤਰ ਜਨਮੇ ਤਾਂ ਸਾਰੇ ਰੋਣ ਪਿੱਟਣ ਲੱਗ ਪੈਂਦੇ ਸਨ ਤੇ ਜਦ ਕੋਈ ਕਿਸੇ ਦਾ ਮਰ ਜਾਵੇ ਤਾਂ ਹੱਸਦੇ ਤੇ ਖੁਸ਼ੀਆਂ ਮਨਾਉਂਦੇ ਸਨ। ਭਾਈ ਮਰਦਾਨੇ ਨੇ ਪੁੱਛਿਆ, ਮਹਾਰਾਜ, ਇਹ ਉਲਟਾ ਕੰਮ ਕਿਉਂ ਕਰਦੇ ਹਨ? guru ਜੀ ਨੇ ਕਿਹਾ, ਇਹ ਬਹੁਤ ਅਗਿਆਨੀ ਹਨ। ਜਦ waheguru ਜਗਤ ਵਿੱਚ ਭੇਜਦਾ ਹੈ ਤਾਂ ਇਹ ਰੋਂਦੇ ਹਨ ਤੇ ਦੁੱਖ ਪਾਉਂਦੇ ਹਨ, ਅਤੇ ਜਦ ਹੁਕਮ ਕਰਕੇ ਸੱਦ ਲੈਂਦਾ ਹੈ ਤਾਂ ਇਹ ਇਕੱਠੇ ਹੋ ਕੇ ਖੁਸ਼ ਹੁੰਦੇ ਹਨ। ਪਰੰਤੂ ਜੋ ਗਿਆਨਵਾਨ ਹਨ ਉਹ ਭਾਣਾ ਮੰਨ ਕੇ ਸਦਾ ਹੀ ਖੁਸ਼ ਰਹਿੰਦੇ ਹਨ। guru ਜੀ ਇਸ ਤਰ੍ਹਾਂ ਦੇ ਬਚਨ ਭਾਈ ਮਰਦਾਨੇ ਨਾਲ ਕਰ ਰਹੇ ਸਨ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਕੇ guru ਜੀ ਦੇ ਪਾਸ ਆ ਗਏ।
ਉਹਨਾਂ ਨੂੰ ਭਾਈ ਮਰਦਾਨੇ ਨੇ ਪੁੱਛਿਆ, ਤੁਸੀਂ ਇਹ ਉਲਟੀ ਰੀਤੀ ਕਿਉਂ ਕਰਦੇ ਹੋ? ਜਦ ਜੀਵ ਜੰਮਦਾ ਹੈ ਤਾਂ ਰੋਂਦੇ ਹੋ ਤੇ ਜਦ ਮਰ ਜਾਂਦਾ ਹੈ ਤਾਂ ਖੁਸ਼ ਹੁੰਦੇ ਹੋ। ਉਹਨਾਂ ਵਿੱਚੋਂ ਸਿਆਣਿਆਂ ਨੇ ਕਿਹਾ ਕਿ ਜੀਵ ਜਦੋਂ ਜੰਮਦਾ ਹੈ ਤਾਂ ਪਰਮੇਸ਼ਰ ਤੋਂ ਵਿਛੜ ਕੇ ਆਉਂਦਾ ਹੈ, ਸੰਸਾਰ ਵਿੱਚ ਦੁੱਖ ਪਾਉਂਦਾ ਹੈ ਅਤੇ ਜਦ ਮਰ ਜਾਂਦਾ ਹੈ ਤਾਂ ਉਸ ਨੂੰ ਮਿਲ ਕੇ ਸੁੱਖ ਪ੍ਰਾਪਤ ਕਰ ਲੈਂਦਾ ਹੈ। ਇਸ ਕਰਕੇ ਅਸੀਂ ਵਿਛੜਨ ਵੇਲੇ ਰੋਂਦੇ ਹਾਂ ਤੇ ਮਿਲਣ ਵੇਲੇ ਹੱਸਦੇ ਹਾਂ। ਉਹਨਾਂ ਲੋਕਾਂ ਦੀ ਗੱਲ ਸੁਣ ਕੇ guru ਜੀ ਨੇ ਕਿਹਾ, ਪਰਮੇਸ਼ਰ ਨੂੰ ਮਿਲਣ ਦਾ ਉਪਾਅ ਕੇਵਲ ਭਗਤੀ ਭਾਵ, ਸਤ ਸੰਗਤ ਤੇ ਨਾਮ simran ਹੈ। ਸਤ ਸੰਗਤ ਵਿੱਚ ਮਨ ਦੀਆਂ ਵਾਸ਼ਨਾਵਾਂ ਨੂੰ ਰੋਕ ਕੇ ਨਾਮ simran ਦਾ ਅਭਿਆਸ ਕਰਨਾ ਚਾਹੀਦਾ ਹੈ। ਇਸ ਨਾਲ ਹਿਰਦੇ ਵਿੱਚੋਂ ਦਵੈਤ ਭਾਵ ਦਾ ਨਾਸ ਹੋ ਜਾਂਦਾ ਹੈ, ਤਾਂ ਇਹ ਜੀਵ ਉਸ ਪਰਮੇਸ਼ਰ ਦਾ ਹੀ ਰੂਪ ਹੋ ਜਾਂਦਾ ਹੈ। ਜਦ ਤੱਕ ਜੀਵ ਨੂੰ ਇਹ ਗਿਆਨ ਨਾ ਹੋਵੇ, ਤਦ ਤੱਕ ਇਹ ਪਰਮੇਸ਼ਰ ਨਾਲੋਂ ਵਿਛੜਿਆ ਹੀ ਰਹਿੰਦਾ ਹੈ। ਜੀਵ ਵਾਸ਼ਨਾ ਦੇ ਅਧੀਨ ਹੋ ਕੇ ਮੁੜ-ਮੁੜ ਜਨਮ ਧਾਰਦਾ ਹੈ। ਆਪਣੀ ਵਾਸ਼ਨਾ ਨੂੰ ਮਾਰਨਾ ਚਾਹੀਦਾ ਹੈ। guru ਜੀ ਦੇ ਬਚਨ ਸੁਣ ਕੇ ਸਭ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਮੁਕਤੀ ਦਾਤਾ, ਸਾਡੀ ਵੀ ਗਤੀ ਕਰੋ। guru ਜੀ ਨੇ ਕਿਹਾ, ਸਤਨਾਮ ਵਿੱਚ ਆਪਣੇ ਮਨ ਨੂੰ ਜੋੜੋ, ਕਰਤਾਰ ਦਾ ਭਾਣਾ ਮਿੱਠਾ ਕਰਕੇ ਮੰਨਣਾ ਕਰੋ। ਜੰਮਣਾ ਮਰਨਾ ਇੱਕ ਬਰਾਬਰ ਜਾਣੋ ਤੇ ਖੁਸ਼ੀ ਗਮੀ ਸਮੇਂ ਨੂੰ ਅਡੋਲ ਰੱਖੋ, ਫਿਰ ਨਿਰਸੰਸੇ ਹੀ ਤੁਹਾਨੂੰ ਮੁਕਤੀ ਪ੍ਰਾਪਤ ਹੋਏਗੀ। ਇਹ ਉਪਦੇਸ਼ ਸੁਣ ਕੇ ਸਾਰੇ ਲੋਕ guru ਜੀ ਦੇ ਸਿੱਖ ਬਣ ਗਏ। ਉਸ ਦਿਨ ਤੋਂ ਬਾਅਦ ਉਹ ਸਤਸੰਗਤ ਕਰਨ ਲੱਗ ਪਏ ਤੇ ਹਰੀ ਕੀਰਤਨ ਕਰਨ ਲੱਗ ਪਏ ਤੇ ਸ਼ਰਧਾ ਨਾਲ simran ਵਿੱਚ ਪਰਵਿਰਤ ਹੋ ਗਏ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ Guru Nanak Dev ਜੀ ਨੇ 9 ਖੰਡਾਂ ਵਿੱਚ ਵਿਚਰ ਕੇ ਉੱਥੇ ਵਸਦੇ ਮਨੁੱਖਾਂ ਨੂੰ ਤਾਰਿਆ। waheguru ਜੀ ਕਾ khalsa, waheguru ਜੀ ਕੀ ਫਤਿਹ।